ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਆ। ਦੱਸ ਦਈਏ ਕਿ ਕੋਰ ਕਮੇਟੀ ਦੀ ਮੀਟਿੰਗ ਛੱਡ ਕੇ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ, ਬਲਵਿੰਦਰ ਸਿੰਘ ਭੂੰਦੜ ਸਮੇਤ ਤਮਾਮ ਆਗੂ ਅਤੇ ਵਰਕਰ ਪੰਜਾਬ ਪੁਲਿਸ ਦੇ ਹੈੱਡਕੁਆਟਰ ਪਹੁੰਚੇ ਨੇ, ਜਿੱਥੇ DGP ਪੰਜਾਬ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਆ। ਤਾਂ ਇੱਕ ਵੱਡੇ ਮਸਲੇ ਦੇ ਉੱਪਰ ਚਰਚਾ ਹੋ ਰਹੀ ਆ, ਜੋ ਪਿਛਲੇ ਦਿਨਾਂ ਦੌਰਾਨ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਸੀ, ਤਾਂ ਉਸੇ ਦੇ ਉੱਪਰ ਇੱਕ ਵਾਰ ਫਿਰ ਤੋਂ ਗੱਲਬਾਤ ਹੋ ਰਹੀ ਆ ਤੇ ਕੋਰ ਕਮੇਟੀ ਦੀ ਮੀਟਿੰਗ ਛੱਡ ਕੇ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ ਸਮੇਤ ਤਮਾਮ ਅਕਾਲੀ ਦਲ ਦੇ ਆਗੂ ਅਤੇ ਵਰਕਰ ਦੱਸ ਦਈਏ ਕਿ DGP ਦਫ਼ਤਰ ਪਹੁੰਚੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਮੁਲਾਕਾਤ ਕੀਤੀ ਜਾ ਰਹੀ ਆ। ਤਾਂ ਦੱਸ ਦਈਏ ਕਿ 328 ਸਰੂਪ ਦੇ ਜੋ ਮਾਮਲਾ ਸੀ, ਉਸ ਦੇ ਵਿੱਚ ਗੱਲਬਾਤ ਹੋ ਰਹੀ ਆ, ਚਰਚਾ ਹੋ ਰਹੀ ਆ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਮੌਕੇ ਮੀਟਿੰਗ ਦੀਆਂ ਅੰਦਰ ਦੀਆਂ। ਤਾਂ ਇਸੇ ਖਬਰ ਦੇ ਉੱਪਰ ਅਪਡੇਟ ਲਈ ਸਾਡੇ ਨਾਲ ਚੀਫ ਐਂਡ ਐਡੀਟਰ ਪਰਮਿੰਦਰ ਸਿੰਘ ਬਰਿਆਣਾ ਜੀ ਜੁੜ ਚੁੱਕੇ ਨੇ। ਤਾਂ ਬਰਿਆਣਾ ਸਾਹਿਬ, ਮੀਟਿੰਗ ਛੱਡ ਕੇ ਆਗੂ ਨੇ ਜਿਹੜੇ ਉਹ ਪੰਜਾਬ ਪੁਲਿਸ ਦੇ ਹੈੱਡਕੁਆਟਰ ਪਹੁੰਚੇ ਆ, DGP ਨਾਲ ਮੁਲਾਕਾਤ ਹੋ ਰਹੀ ਹੈ।
ਦੇਖੋ, ਜਿਸ ਤਰੀਕੇ ਨਾਲ 2 ਦਿਨ ਪਹਿਲਾਂ ਅਚਨਚੇਤ ਸ਼੍ਰੋਮਣੀ ਅਕਾਲੀ ਦਲ ਨੇ ਕੋਰ ਕਮੇਟੀ ਦੀ ਮੀਟਿੰਗ ਰੱਖੀ ਸੀ ਆਪਣੇ ਅਕਾਲੀ ਦਲ ਦੇ 28 ਸੈਕਟਰ ਦੇ ਆਫਿਸ ਦੇ ਵਿੱਚ, ਔਰ ਇਸ ਤੋਂ ਪਹਿਲਾਂ ਇਹ ਕਨਸੋਆਂ ਸਾਹਮਣੇ ਆ ਰਹੀਆਂ ਸੀ, ਜਿਹੜੇ ਸਾਡੇ ਸੂਤਰ ਦੱਸ ਰਹੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ 328 ਸਰੂਪਾਂ ਦੇ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਕਾਰੋਬਾਰ ਨੂੰ ਖੰਗਾਲਣ ਦੀ ਕੋਸ਼ਿਸ਼ ਕਰ ਰਹੀ ਆ ਜਾਂ ਖੰਗਾਲ ਰਹੀ ਆ।
ਜੀ।
ਔਰ ਅੱਜ ਮੀਟਿੰਗ ਕੋਰ ਕਮੇਟੀ ਦੀ ਮੀਟਿੰਗ ਚੱਲਦੀ ਸੀ, ਮੀਟਿੰਗ ਛੱਡ ਕੇ ਹੀ ਸੁਖਬੀਰ ਸਿੰਘ ਬਾਦਲ ਤੇ ਤਮਾਮ ਅਕਾਲੀ ਲੀਡਰ ਜਿਹੜੇ ਕੋਰ ਕਮੇਟੀ ਦੇ ਮੈਂਬਰ ਨੇ, ਉਹ ਸਿੱਧਾ DGP ਆਫਿਸ ਜਾਂਦੇ ਆ। DGP ਆਫਿਸ ਜਾ ਕੇ ਸੁਖਬੀਰ ਸਿੰਘ ਬਾਦਲ DGP ਨੂੰ ਇਹ ਗੱਲ ਕਹਿੰਦੇ ਨੇ ਕਿ ਉਹਨਾਂ ਨੂੰ 328 ਸਰੂਪ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬੇਵਜ੍ਹਾ ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਪਰੇਸ਼ਾਨ ਕਰ ਰਹੀ ਆ ਜਿਹੜੇ ਮੇਰੇ ਕਾਰੋਬਾਰ ਨਾਲ ਜੁੜੇ ਹੋਏ ਨੇ ਔਰ ਉਹਨਾਂ ਦਾ SGPC ਨਾਲ ਦੂਰ ਦੂਰ ਤੋਂ ਕੋਈ ਨਾਤਾ ਨਹੀਂ ਆ। ਔਰ ਇਸ ਸਾਰੇ ਮਾਮਲੇ ਦੇ ਵਿੱਚ ਹੁਣ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਤਮਾਮ ਲੀਡਰ ਜਿਹੜੇ ਆ ਉਹ ਉੱਥੇ DGP ਆਫਿਸ ਬੈਠੇ ਹੋਏ ਨੇ ਅੰਦਰ। ਔਰ ਇਹ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਜਿਹਦੇ ਵਿੱਚ DGP ਦੇ ਨਾਲ ਗੱਲਬਾਤ ਕਰਦੇ ਨਜ਼ਰ ਆਉਂਦੇ ਨੇ ਸੁਖਬੀਰ ਸਿੰਘ ਬਾਦਲ ਤੇ ਬਾਕੀ ਅਕਾਲੀ ਲੀਡਰ।
ਹੂੰ
ਔਰ ਹੁਣ ਇੱਕ ਹੋਰ ਜਾਣਕਾਰੀ ਮਿਲੀ ਹੈ ਕਿ ਪੰਜਾਬ ਦੇ ਤਮਾਮ ਯੂਥ ਅਕਾਲੀ ਦਲ ਦੇ ਅਕਾਲੀ ਲੀਡਰਾਂ ਨੂੰ, ਪੰਜਾਬ ਭਰ ਦੇ ਲੀਡਰਾਂ ਨੂੰ ਕਾਲ ਕੀਤੀ ਗਈ ਆ ਕਿ ਸਾਰੇ ਤਮਾਮ worker, Akali leader DGP office Chandigarh ਪਹੁੰਚਣ। Facebook ਤੇ ਪੋਸਟ ਪਾਈ ਗਈ ਆ।
ਜੀ।
ਯੂਥ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਵੀ ਉੱਥੇ ਬੁਲਾਇਆ ਗਿਆ।
ਹੂੰ
ਔਰ ਇਹ ਕਹਿ ਸਕਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਜੇਕਰ ਸਰਕਾਰ ਅਜਿਹਾ ਕਰਨ ਦੀ ਅੰਦਰੋਂ ਕੋਈ ਮਨਸ਼ਾ ਰੱਖਦੀ ਸੀ ਤੇ ਉਸ ਮਨਸ਼ਾ ਦੇ ਉੱਤੇ ਪਹਿਲਾਂ ਹੀ ਵੱਡਾ ਵਾਰ ਕੀਤਾ ਔਰ ਆਪਣੇ ਆਪ ਨੂੰ ਉਹਨਾਂ ਨੇ ਜਾ ਕੇ DGP ਨੂੰ ਕਿਹਾ ਕਿ ਵੀ ਮੈਂ ਤੁਹਾਡੇ ਕੋਲ ਆ ਗਿਆ ਤੇ ਮੈਨੂੰ 328 ਸਰੂਪਾਂ ਵਾਲੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰੋ, ਮੇਰੇ ਕਾਰੋਬਾਰ ਨੂੰ ਚੈੱਕ ਕੀਤਾ ਜਾ ਰਿਹਾ, ਜਿਹੜੀ SIT ਇਸ ਸਾਰੇ ਮਾਮਲੇ 'ਤੇ ਜਾਂਚ ਕਰ ਰਹੀ ਆ।
ਜੀ
ਔਰ ਜਿਹੜੇ ਲੋਕ ਸੁਖਬੀਰ ਸਿੰਘ ਬਾਦਲ ਦੇ ਕਾਰੋਬਾਰ ਨਾਲ ਜੁੜੇ ਹੋਏ, ਜਿਵੇਂ ਇੱਕ ਸੀਏ ਕੋਹਲੀ ਨੂੰ ਗ੍ਰਿਫਤਾਰ ਕੀਤਾ ਸੀ, ਹਾਂ, ਜਿਹੜੇ ਅਕਾਊਂਟੈਂਟ ਸੀਗੇ ਆਪਣੇ SGPC ਦੇ, ਔਰ ਇੱਧਰ ਇਹਨਾਂ ਦੇ ਵੀ ਅਕਾਊਂਟੈਂਟ ਸੀਗੇ ਸੁਖਬੀਰ ਸਿੰਘ ਬਾਦਲ ਦੀ ਕੰਪਨੀਆਂ ਦੀ ਵੀ ਉਹ ਅਕਾਊਂਟਸ ਦਾ ਕੰਮ ਦੇਖਦੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ।
ਜੀ ਜੀ
ਔਰ ਪਿੱਛੇ ਜੇ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਉਹਨਾਂ ਨੂੰ ਰਿਮਾਂਡ ਤੇ ਲਿਆਂਦਾ ਗਿਆ ਔਰ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ।
ਹੂੰ
ਔਰ ਜਿਸ ਤਰੀਕੇ ਦੀਆਂ ਸੁਖਬੀਰ ਸਿੰਘ ਬਾਦਲ ਨੂੰ ਜਾਣਕਾਰੀ ਮਿਲ ਰਹੀ ਸੀਗੀ ਕਿ ਉਹਨਾਂ ਦੀ ਜਾਇਦਾਦਾਂ ਨੂੰ ਔਰ ਉਹਨਾਂ ਦੇ ਤਮਾਮ ਕਾਰੋਬਾਰ ਨੂੰ SIT ਖੰਗਾਲ ਰਹੀ ਆ, ਔਰ ਇਸ ਗੱਲ ਤੋਂ ਖਫਾ ਹੋ ਕੇ ਕਿ ਕਿਸੇ ਤਰੀਕੇ ਨਾਲ ਵੀ ਪੋਲੀਟੀਕਲ ਵੰਡੇਟਾ ਕਹਿ ਰਹੇ ਨੇ ਅਕਾਲੀ ਲੀਡਰ ਕਿ ਇਹ ਕਿਸੇ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਨਾ ਚਾਹੁੰਦੇ ਆ, ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਆ।
ਜੀ ਜੀ
ਔਰ ਉਸ ਤੋਂ ਪਹਿਲਾਂ ਹੀ ਉਹ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਉਹਨਾਂ ਨੇ DGP ਅੱਗੇ ਪੇਸ਼ ਕਰ ਦਿੱਤਾ ਵੀ ਲਓ ਮੈਂ ਤੁਹਾਡੇ ਕੋਲ ਆ ਗਿਆ ਤੇ ਤੁਸੀਂ ਮੈਨੂੰ 328 ਸਰੂਪਾਂ ਵਾਲੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰੋ ਜੀ।
ਜੀ ਜੀ। ਬਰਿਆਣਾ ਸਾਹਿਬ, ਇੱਕ ਨਵੀਂ ਤਸਵੀਰ ਸਾਹਮਣੇ ਆ ਰਹੀ ਆ ਜੀ। ਪੁਲਿਸ ਹੈੱਡਕੁਆਟਰ ਦੀ ਗੱਲ ਕਰੀਏ ਤਾਂ ਇੱਕ ਬੱਸ ਜਿਹੜੀ ਉੱਥੇ ਪਹੁੰਚੀ ਆ, ਚੰਡੀਗੜ੍ਹ ਪੁਲਿਸ ਦੀ ਬੱਸ ਜਿਹੜੀ ਨਜ਼ਰ ਆ ਰਹੀ ਆ, ਉਹ ਅੰਦਰ ਵੱਲ ਨੂੰ ਜਾ ਰਹੀ ਆ। ਤਾਂ ਅਕਸਰ ਦੇਖਿਆ ਜਾਂਦਾ ਜਦੋਂ ਇਸ ਤਰੀਕੇ ਆਗੂ ਪਹੁੰਚਦੇ ਆ, ਕਈ ਵਾਰ ਹਿਰਾਸਤ ਦੇ ਵਿੱਚ ਵੀ ਲਿਆ ਜਾਂਦਾ ਵਾ। ਤਾਂ ਲੱਗਦਾ ਕਿ ਇੱਥੇ ਵੀ ਕੁਝ ਅਜਿਹਾ ਮਾਹੌਲ ਬਣ ਸਕਦਾ ਵਾ, ਹਿਰਾਸਤ ਵਾਲੀ ਗੱਲ ਵੀ ਹੋ ਸਕਦੀ ਆ ਕੋਈ?
ਆ ਦੇਖੋ, ਕਿਉਂਕਿ ਜਿਸ ਤਰੀਕੇ ਨਾਲ ਕਾਲ ਕੀਤੀ ਗਈ ਆ, ਜਿਸ ਤਰੀਕੇ ਨਾਲ ਅਕਾਲੀ ਲੀਡਰ DGP office ਪਹੁੰਚੇ ਆ, ਇਹ ਚੰਡੀਗੜ੍ਹ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਆ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਉਂਕਿ ਹਾਈਲੀ ਪ੍ਰੋਟੈਕਟਡ ਜਿਹੜੇ ਸਿਕਿਉਰਿਟੀ ਪ੍ਰੋਟੈਕਟਡ ਸੁਖਬੀਰ ਸਿੰਘ ਬਾਦਲ ਤੇ ਕੁਝ ਲੀਡਰ ਆਉਂਦੇ ਨੇ, ਔਰ ਇਸ ਗੱਲ ਕਰਕੇ ਕਿ ਉੱਥੇ ਲੋਕਾਂ ਦਾ ਜਮਾਵੜਾ ਨਾ ਹੋਵੇ ਜਾਂ ਕੋਈ ਧਰਨਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਚੰਡੀਗੜ੍ਹ ਪੁਲਿਸ ਵੀ ਹਰਕਤ ਦੇ ਵਿੱਚ ਆ ਗਈ ਆ ਔਰ ਉਹਨਾਂ ਨੇ ਤਮਾਮ ਸਿਕਿਉਰਿਟੀ ਦੇ ਅਰੇਂਜਮੈਂਟ ਕਰਨੇ ਸ਼ੁਰੂ ਕਰ ਦਿੱਤੇ ਆ।
ਹੂੰ ਹੂੰ ਹੂੰ
ਹੋ ਸਕਦਾ ਜੇਕਰ ਉੱਥੇ ਧਰਨਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਫਿਲਹਾਲ, ਕਿਉਂਕਿ ਉਹ DGP ਆਫਿਸ ਦੇ ਉੱਪਰ ਜਿਹੜਾ ਪੁਲਿਸ ਹੈੱਡਕੁਆਟਰ ਆ ਉਹਦੇ ਅੰਦਰ ਮੌਜੂਦ ਆ, ਉੱਥੇ ਉਹ ਬੈਠੇ ਹੋਏ ਨੇ, DGP ਦੇ ਕੋਲ ਬੈਠੇ ਹੋਏ ਨੇ, ਔਰ ਉੱਥੋਂ ਕਿਸ ਤਰੀਕੇ ਨਾਲ ਹੁਣ ਗ੍ਰਿਫਤਾਰ ਕਰਨਾ ਜਾਂ ਉਹਨਾਂ ਨੂੰ ਉੱਥੋਂ ਡਿਟੇਨ ਕਰਨਾ, ਮਾਫ ਕਰਨਾ, ਗ੍ਰਿਫਤਾਰ ਦੀ ਬਜਾਏ ਡਿਟੇਨ ਕਰਨਾ ਜੇਕਰ, ਉਹ ਚੰਡੀਗੜ੍ਹ ਪੁਲਿਸ ਲਈ ਵੀ ਟੇਢੀ ਖੀਰ ਹੋਏਗੀ ਕਿ ਆਖਿਰਕਾਰ ਉਸ ਹੈੱਡਕੁਆਟਰ ਦੇ ਅੰਦਰ ਜਾ ਕੇ ਕਿੱਦਾਂ ਜਿਹੜੇ ਤਮਾਮ ਅਕਾਲੀ ਲੀਡਰਾਂ ਨੂੰ ਉੱਥੋਂ ਉਹ ਡਿਟੇਨ ਕਰਦੇ ਆ ਜਾਂ ਕੱਢਦੇ ਆ ਜਾਂ ਅਜੇ ਤੱਕ, ਕਿਉਂਕਿ ਇਹਦੇ ਵਿੱਚ ਬਹੁਤੀ ਖਾਸ ਜਾਣਕਾਰੀ ਤੁਰਨ ਲੱਗੇ ਅਕਾਲੀ ਲੀਡਰਾਂ ਨੇ ਉੱਥੇ ਪ੍ਰੈਸ ਨੂੰ ਦਿੱਤੀ ਨਹੀਂ।
ਜੀ ਜੀ
ਜਿਹੜੇ ਪ੍ਰੈਸ ਉੱਥੇ ਮੌਜੂਦ ਸੀਗੀ, ਉਹ ਉਸ ਇਵੈਂਟ ਨੂੰ, ਕੋਰ ਕਮੇਟੀ ਦੀ ਮੀਟਿੰਗ ਨੂੰ ਕਵਰ ਕਰਨ ਉੱਥੇ ਪਹੁੰਚੇ ਹੋਏ ਸੀ, ਉਹਨਾਂ ਨੂੰ ਕਿਸੇ ਨੂੰ ਵੀ ਜਾਣਕਾਰੀ ਨਹੀਂ ਦਿੱਤੀ ਗਈ। ਬਸ ਇੰਨਾ ਹੀ ਮੀਡੀਆ ਨੂੰ ਕਾਫੀ ਬਾਅਦ ਪਤਾ ਲੱਗਦਾ ਕਿ ਸੁਖਬੀਰ ਸਿੰਘ ਬਾਦਲ DGP ਆਫਿਸ ਪਹੁੰਚ ਜਾਂਦੇ ਨੇ।
ਜੀ।
ਔਰ ਜੇਕਰ ਇਹ ਗੱਲ ਪਹਿਲਾਂ ਲੀਕ ਹੋ ਜਾਂਦੀ ਕਿ ਸੁਖਬੀਰ ਸਿੰਘ ਬਾਦਲ DGP ਆਫਿਸ ਉਹਨਾਂ ਦੇ ਜਾਣ ਦਾ ਪ੍ਰੋਗਰਾਮ ਆ, ਤਾਂ ਉਹਨਾਂ ਨੂੰ ਪਹਿਲਾਂ ਹੀ ਉੱਥੇ ਹੀ ਅੰਦਰ ਜਾਣ ਤੋਂ ਰੋਕ ਦਿੱਤਾ ਜਾਣਾ ਸੀਗਾ ਔਰ ਉਹ ਸ਼ਾਇਦ DGP ਨੂੰ ਨਾ ਮਿਲ ਪਾਉਂਦੇ।
ਹੂੰ
ਔਰ ਕਿਉਂਕਿ ਇੱਕਦਮ ਕਹੇ ਪੰਜਾਬ ਪੁਲਿਸ ਨੂੰ ਪਤਾ ਨਹੀਂ, ਖੁਫੀਆ ਏਜੰਸੀਆਂ ਨੂੰ ਪਤਾ ਨਹੀਂ ਕਿ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਲੀਡਰ ਕੀ ਕਰਨ ਲੱਗੇ ਨੇ, ਔਰ ਇੱਕਦਮ ਉਹ ਉੱਥੇ ਪਹੁੰਚਦੇ ਆ, ਜਦ ਤੱਕ ਪੁਲਿਸ ਨੂੰ ਸਮਝ ਆਉਂਦੀ ਤਦ ਤੱਕ ਉਹ DGP ਨਾਲ ਮੁਲਾਕਾਤ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਔਰ ਆਪਣੀ ਗੱਲ ਰੱਖਣ ਦੇ ਵਿੱਚ ਵੀ ਕਾਮਯਾਬ ਹੁੰਦੇ ਆ।
ਜੀ
ਔਰ ਹੁਣ ਉੱਥੇ ਪੁਲਿਸ ਹੈੱਡਕੁਆਟਰ ਤੇ ਅਸੀਂ ਇਸ ਵਕਤ ਜਿਹੜਾ ਹਫੜਾ ਦਫੜੀ ਦਾ ਮਾਹੌਲ ਬਣਿਆ ਆ, ਸਾਰੇ ਮੀਡੀਆ ਵੀ ਉੱਥੇ ਪਹੁੰਚ ਚੁੱਕਾ, ਚੰਡੀਗੜ੍ਹ ਦਾ ਤਮਾਮ ਮੀਡੀਆ ਉੱਥੇ ਪਹੁੰਚ ਚੁੱਕਾ ਔਰ ਚੰਡੀਗੜ੍ਹ ਪੁਲਿਸ ਵੀ ਸਿਕਿਉਰਿਟੀ ਦੇ ਉੱਥੇ ਆਪਣੀ ਨਫਰੀ ਵਧਾਉਣੀ ਸ਼ੁਰੂ ਕਰ ਦਿੱਤੀ ਆ। ਔਰ ਹੋ ਸਕਦਾ ਕਿ ਉੱਥੋਂ ਜ਼ਬਰਦਸਤੀ ਉਹਨਾਂ ਨੂੰ ਚੰਡੀਗੜ੍ਹ ਪੁਲਿਸ ਜਾਂ ਪੰਜਾਬ ਪੁਲਿਸ ਉਹਨਾਂ ਨੂੰ ਉੱਥੋਂ ਡਿਟੇਨ ਕਰਦੀ ਆ, ਇਹ ਹਜੇ ਕੁਝ ਸਮੇਂ ਬਾਅਦ ਹੀ ਕਲੀਅਰ ਹੋਵੇਗਾ। ਜੀ।
ਜੀ, ਤਾਂ ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਲਈ। ਇਸ ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਨਾਲ ਜੋ ਅਕਾਲੀ ਦਲ ਦੇ ਆਗੂ ਨੇ, ਤਮਾਮ ਆਗੂ ਨੇ, ਉਹ ਸਾਰੇ ਇਸ ਮੌਕੇ ਪੰਜਾਬ ਪੁਲਿਸ ਦੇ ਹੈੱਡਕੁਆਟਰ ਪਹੁੰਚੇ ਨੇ, ਜਿੱਥੇ DGP ਦੇ ਨਾਲ ਮੁਲਾਕਾਤ ਹੋ ਰਹੀ ਹੈ। ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੱਡੀ ਗੱਲ ਆਖੀ ਗਈ ਹੈ ਕਿ ਜੇਕਰ ਪਰਚਾ ਕਰਨਾ ਤਾਂ ਮੇਰੇ ਤੇ ਕਰੋ, ਕੋਈ ਕਾਰਵਾਈ ਕਰਨੀ ਹੈ ਮੇਰੇ ਖਿਲਾਫ ਕਰੋ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਮਸਲੇ ਨੂੰ ਲੈ ਕੇ ਅੱਗੇ ਦੀ ਕੀ ਰਣਨੀਤੀ ਰਹਿੰਦੀ ਹੈ, ਕੀ ਕੋਈ ਪ੍ਰੋਟੈਸਟ ਹੁੰਦਾ ਵਾ, ਕੀ ਹਿਰਾਸਤ ਦੇ ਵਿੱਚ ਆਗੂ ਨੂੰ ਲਿਆ ਜਾਏਗਾ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਮੌਕੇ DGP ਦਫ਼ਤਰ ਦੀਆਂ ਤਸਵੀਰਾਂ ਨੇ, ਜਿੱਥੇ ਦੇਖ ਸਕਦੇ ਹੋ ਤਮਾਮ ਅਕਾਲੀ ਦਲ ਦੇ ਆਗੂ ਅਤੇ ਵਰਕਰ ਨਜ਼ਰ ਆ ਰਿਹਾ, ਪਰਮਜੀਤ ਸਿੰਘ ਸਰਨਾ ਨਜ਼ਰ ਆ ਰਿਹਾ, ਬਲਵਿੰਦਰ ਸਿੰਘ ਭੂੰਦੜ ਨਜ਼ਰ ਆ ਰਿਹਾ, ਸੁਖਬੀਰ ਸਿੰਘ ਬਾਦਲ ਨੇ। ਤਾਂ ਉਹਨਾਂ ਦੇ ਨਾਲ ਤਮਾਮ ਜਿਹੜੇ ਅਕਾਲੀ ਦਲ ਦੇ ਆਗੂ ਨੇ ਉਹ ਗੱਲਬਾਤ ਕਰਦੇ ਹੋਏ ਨਜ਼ਰ ਆ ਰਿਹਾ, ਵਰਕਰ ਨਜ਼ਰ ਆ ਰਹੇ ਨੇ, ਜੋ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਉਹ ਵੀ ਨਜ਼ਰ ਆ ਰਹੇ ਆ। ਤਾਂ ਦੱਸ ਦਈਏ ਕਿ ਤਮਾਮ ਆਗੂ ਨੇ ਜਿਹੜੇ ਉਹ ਪਹੁੰਚੇ ਹੋਏ ਨੇ। ਹੁਣ ਅਹਿਮ ਰਹੇਗਾ ਕਿ ਇਸ ਮਸਲੇ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਕੀ ਰੁਖ ਅਪਣਾਇਆ ਜਾਂਦਾ ਵਾ, ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਕੀ ਰੁਖ ਅਪਣਾਇਆ ਜਾਂਦਾ। ਤਾਂ 328 ਸਰੂਪਾਂ ਦੇ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਤਮਾਮ ਜਿਹੜੇ ਆਗੂ ਨੇ, ਵਰਕਰ ਨੇ, ਉਹ DGP ਦਫ਼ਤਰ ਪਹੁੰਚੇ ਆ ਤੇ ਹੁਣ ਦੇਖਣਾ ਹੋਏਗਾ ਕਿ ਇਸ ਮਸਲੇ ਦੇ ਵਿੱਚ ਅੱਗੇ ਦੀ ਰਣਨੀਤੀ ਦੋਵਾਂ ਪਾਸਿਆਂ ਤੋਂ ਕਿਸ ਤਰੀਕੇ ਦੀ ਰਹੇਗੀ।